ਹਾਂਜੀ ਭਾਜੀ, ਮੇਰਾ ਨਾਮ ਹੈ ਰਵੀ, ਭਾਈ ਰਵੀਪਾਲ ਸਿੰਘ। ਮੈਂ ਭਾਜੀ ਪਿਛਲੇ 8 ਸਾਲਾਂ ਤੋਂ, 2017 ਤੋਂ ਲੈ ਕੇ 2025 ਤੱਕ ਆਪਣੇ ਤਿਹਾੜ ਜੇਲ੍ਹ 'ਚ ਬੰਦ ਸੀ। ਪਹਿਲਾਂ ਮੇਰੇ ਤੇ ਟਾਰਗੇਟ ਕਿਲਿੰਗ ਦੇ ਕੇਸ ਸੀਗੇ ਜੋ ਪਾਏ ਗਏ ਸੀ ਪੰਜਾਬ ਪੁਲਿਸ ਤੇ ਬਾਅਦ ਵਿੱਚ NIA ਕੋਲ ਚਲੇ ਗਏ ਸੀ। ਠੀਕ ਹੈ ਜੀ। ਭਾਜੀ, ਮੈਂ ਆ ਪਿਛਲੇ 20 ਦਿਨ ਪਹਿਲਾਂ ਹੀ ਮੇਰੀ ਜ਼ਮਾਨਤ ਹੋਈ ਹੈ ਤੇ 7 ਕੇਸ ਸੀ ਮੇਰੇ ਤੇ, ਤੇ ਉਹਨਾਂ ਚੋਂ ਮੈਂ ਰਿਹਾ ਹੋ ਕੇ ਜ਼ਮਾਨਤ ਤੇ ਬਾਹਰ ਆਇਆ ਭਾਜੀ।
ਅੱਜ ਬੰਦੀ ਛੋੜ ਦਿਵਸ ਤੁਸੀਂ ਕਿੱਦਾਂ ਮਨਾ ਰਹੇ ਹੋ?
ਭਾਜੀ, ਬੰਦੀ ਛੋੜ ਦਿਵਸ ਅਸੀਂ ਮਨਾ ਰਹੇ ਹਾਂ ਅਰਦਾਸ ਕਰਕੇ ਗੁਰੂ ਸਾਹਿਬ ਅੱਗੇ ਵੀ ਹਾਂ ਵੀ ਭਾਈ ਸਾਹਿਬ ਭਾਈ ਜਥੇਦਾਰ ਜਗਤਾਰ ਸਿੰਘ ਵਾਰਾ ਜੀ ਸ੍ਰੀ ਅਕਾਲ ਤਖਤ ਸਾਹਿਬ ਤੇ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਸੀਂ ਗੁਰੂ ਗੁਰੂ ਸਾਹਿਬ ਅੱਗੇ ਅੱਗੇ ਅਰਦਾਸ ਕਰ ਰਹੇ ਹਾਂ ਭਾਜੀ।
ਤੇ ਅੱਜ ਜਿਵੇਂ ਹੁਣ ਤੁਸੀਂ ਚੰਡੀਗੜ੍ਹ ਆਏ ਹੋ ਜੀ, ਤੇ ਵੱਖ-ਵੱਖ ਜਿਵੇਂ ਆਪਾਂ ਗੱਲ ਕਰਦੇ ਹਾਂ, ਪੂਰੇ ਪੰਜਾਬ ਦੇ ਵਿੱਚ ਮਨਾਇਆ ਜਾਊਗਾ ਤੇ ਵੱਖ-ਵੱਖ ਜਗ੍ਹਾ ਦੇ ਉੱਤੇ ਕਿਆ-ਕਿਆ ਹੋ ਰਿਹਾ ਜੀ? ਤੇ ਅੱਜ ਜਿਵੇਂ ਬੁੜੈਲ ਜੇਲ੍ਹ ਦੇ ਬਾਹਰ ਆਏ ਹੋ ਤੁਸੀਂ, ਇੱਥੇ ਦਾ ਕਿਆ ਪ੍ਰੋਗਰਾਮ ਹੈ ਜੀ ਤੇ ਕਿਆ ਹੋਣਾ ਹੈ?
ਭਾਜੀ, ਇੱਥੇ ਆਪਾਂ ਸ਼ਾਂਤਮਈ ਇੱਕ ਰੋਸ ਮਾਰਚ ਕੱਢਿਆ ਪੰਜਾਬ ਸਰਕਾਰ ਤੇ ਚੰਡੀਗੜ੍ਹ ਗਵਰਨਮੈਂਟ ਜਾਂ ਸੈਂਟਰ ਗਵਰਨਮੈਂਟ ਦੇ ਖਿਲਾਫ ਵੀ ਹਾਂਜੀ, ਸਾਡੇ ਜੋ ਉਹਨਾਂ ਦੇ ਬੰਦੀ ਸਿੰਘਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾਂਦਾ? ਤੇ ਜੋ ਇਹ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੌਰਾਨ ਜੋ ਵੀ 2017 ਚ ਜੋ ਘਟਨਾਵਾਂ ਹੋਈਆਂ ਨੇ, ਜੋ ਵੀ ਟਾਰਗੇਟ ਕਿਲਿੰਗ ਹੋਈਆਂ, ਭਾਈ ਹਰਦੀਪ ਸਿੰਘ ਸ਼ੇਰਾ, ਭਾਈ ਰਮਨਦੀਪ ਸਿੰਘ ਬੱਗਾ ਤੇ ਭਾਈ ਭਾਈ ਜਗਤਾਰ ਸਿੰਘ ਜੱਗੀ ਜੌਹਲ ਵਰਗੇ ਕਈ ਕਈ ਭਾਜੀ ਸਿੰਘ ਜੋ ਸਿੱਖ ਨੌਜਵਾਨ ਆ, ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਚੋਂ ਦਿੱਲੀ ਸ਼ਿਫਟ ਕਰ ਦਿੱਤਾ ਗਿਆ ਤੇ ਉਹਨਾਂ ਦੇ ਕੇਸ ਵੀ ਸ਼ਿਫਟ ਕਰ ਦਿੱਤੇ ਗਏ। ਤੇ ਭਾਜੀ, ਉਹਨਾਂ ਦੇ ਅਸੀਂ ਵਿਰੋਧ 'ਚ ਹਮੇਸ਼ਾ ਡਟ ਕੇ ਖੜੇ ਹੋਵਾਂਗੇ ਵੀ ਸਰਕਾਰ ਨੇ ਇਹ ਗਲਤ ਕੀਤਾ ਹੈ।